ਹਾਂਜੀ ਬਾਈ ਜੀ, ਹੋਰ ਕੀ ਹਾਲ ਆ? ਤੇ ਬਾਈ ਜੀ ਅੱਜ ਆਪਾਂ ਨਾ ਆਪਦੇ kabootar ਲਾਉਣੇ ਆ, ਜਿਨ੍ਹਾਂ ਨੂੰ ਆਪਾਂ ਉਦਣ ਗੁੜ ਲਾਇਆ ਸੀਗਾ। ਤੇ ਅੱਧੇ ਆਪਣੇ ਨਵੇਂ ਬੱਚੇ ਆ, ਠੀਕ ਆ, ਉਹ ਵੀ ਉਹਨਾਂ ਨੂੰ ਥੋੜਾ ਥੋੜਾ ਪਾਣੀ ਉਹਨਾਂ ਨੂੰ ਵੀ ਲਾ ਦਾਂਗੇ, ਕਿਉਂਕਿ ਉਹਨੂੰ ਚਾਰ ਪੰਜ ਦਿਨ ਅੱਧਿਆਂ ਨੂੰ ਹੋਏ ਆ। ਤੇ ਅੱਧੇ ਆਪਾਂ ਜਿਹੜੇ ਆਪਾਂ ਨੇ ਦੂਜੇ ਹਰੇ ਛਤਰੀ ਤੇ ਆਪਾਂ ਲਾਏ, ਅੱਧੇ ਉਹ ਉਡਾਉਣੇ ਆ, ਠੀਕ ਆ। ਵੇਖਦੇ ਹਾਂ ਉਹ ਅੱਜ ਉੱਡਦੇ ਆ ਤੇ ਨਹੀਂ। ਮੇਰੇ ਹਿਸਾਬ ਨਾਲ ਸ਼ਾਇਦ ਛਤਰੀ ਤੇ ਹੀ ਆਉਣਗੇ, ਹਜੇ ਛੋਟੇ ਆ। ਤੇ ਫਿਰ ਆਪਾਂ ਨਾ ਇਹਨਾਂ ਨੂੰ ਕੱਢ ਕੇ ਕਰੀ ਆਪਾਂ ਪਿੰਜਰੇ 'ਚ ਪਾ ਲੈਂਦੇ ਆ, ਤੇ ਨਾਲੇ ਤੁਹਾਨੂੰ ਦਿਖਾਉਣੇ ਆ। ਜਿੰਨਾ ਜਿੰਨਾਂ ਨੂੰ ਪਾਣੀ ਲੱਗਣਾ ਉਹ ਵੀ ਦਿਖਾਵਾਂਗੇ, ਜਿਨ੍ਹਾਂ ਨੂੰ ਨਹੀਂ ਲੱਗਣਾ ਉਹ ਵੀ ਦਿਖਾਉਣੇ ਆ। ਤੇ ਬਾਈ ਜੀ ਹੁਣ ਆਪਾਂ kabootar ਕੱਢਣ ਲੱਗ ਗਏ ਜਿਹੜੇ ਜਿਹੜੇ ਆਪਾਂ ਉਡਾਉਣੇ ਆ। ਤੇ ਆਹ ਰੱਤਾ ਵੀ ਆ ਗਿਆ ਆਪਣਾ। ਹਾਂ, ਇੱਕ ਆਹ ਵਾ, ਇੱਕ ਆ ਉੱਤੇ ਬੈਠਾ ਦੇਖੀ, ਉਹ ਵੇ ਡੱਬਾ ਆ। ਤੇ ਹਾਂ, ਇਹ ਵੀ ਫੜਾ ਦੇ ਬੱਚਾ। ਹਾਂ ਬੱਚਾ, ਓਏ ਸੱਟ ਕਰਕੇ ਫੜਾ, ਖਾਂਬਲੀ ਨਾ ਕਰ। ਆਹ ਫੜਾ, ਹਾਂ ਹਾਂ, ਇਹਦੇ ਨਾਲ ਦਾ ਵੀ ਫੜਾ ਦੇ। ਹਾਂ, ਇੱਕ ਹੈਗਾ ਵਾ ਉਹ ਉਤਲਾ। ਹਾਂ, ਇੱਕ ਆ ਕਾਲੇ ਪੋਟੇ ਵਾਲਾ ਫੜਾ ਦੇ। ਆਹ ਖੱਟੀਆਂ ਦਾ, ਖੱਟੀਆਂ ਦਾ ਆ ਬੈਠਾ ਆ ਵੇ ਸਾਹਮਣੇ ਸਾਹਮਣੇ ਓਏ। ਹਾਂ, ਇੱਕ ਇਹ ਵੀ, ਇੱਕ ਆ ਬੈਠਾ ਕਾਲੇ ਪੋਟੇ ਆ। ਇਹ ਨਹੀਂ, ਇਹ ਨਹੀਂ ਡਾਉਣਾ। ਹਾਂ, ਇੱਕ ਆਹ ਬਾਹਰ ਨਾ ਕੱਢ। ਬਈ ਆਪਾਂ ਨਾ kabootar ਕੱਢ ਲਿਆਏ ਆ, ਠੀਕ ਆ, ਜਿਹੜੇ ਜਿਹੜੇ ਉਡਾਉਣੇ ਆ। ਤੇ ਅੱਧਿਆਂ ਨੂੰ ਪਾਣੀ ਤੀਹ ਐਮ ਐਲ ਲਾਵਾਂਗੇ, ਅੱਧਿਆਂ ਨੂੰ ਚਾਲੀ ਲਾਵਾਂਗੇ, ਹਨਾ। ਜਿਹੜੇ ਆਪਣੇ ਵੱਡੇ kabootar ਜਿਹੜੇ ਪਹਿਲਿਆਂ ਨੂੰ ਪਾਣੀ ਆਪਾਂ ਲਾਉਣੇ ਆ, ਉਹਨਾਂ ਨੂੰ ਵੱਧ ਲਾਵਾਂਗੇ। ਤੇ ਜਿਹੜੇ ਆਪਾਂ ਨੂੰ ਹਜੇ ਦੋ ਦੋ ਵਾਰੀਆਂ ਹੀ ਹੋਈਆਂ ਨਾ, ਉਹਨਾਂ ਨੂੰ ਆਪਾਂ ਵੀਹ ਵੀਹ ਲਾਵਾਂਗੇ ਐਮ ਐਲ, ਕਿਉਂਕਿ ਉਹ ਫਿਰ ਪੋਟੇ ਛੋਟੇ ਆ ਉਹਨਾਂ ਦੇ, ਹਨਾ, ਫਿਰ ਪਾਣੀ ਜ਼ਿਆਦਾ ਚੱਕਦੇ ਨਹੀਂ ਉਹ। ਜਿਵੇਂ ਆਹ kabootar ਕਿੱਧਰ ਗਿਆ? ਆ ਆ ਰੱਤਾ ਆਪਣਾ ਚਾਲੀ ਚੱਕ ਲੈਂਦਾ, ਠੀਕ ਆ, ਆਪਾਂ ਇਹਨੂੰ ਚਾਲੀ ਲਾਵਾਂਗੇ। ਪੋਟਾ ਜਮਾਂ ਸਾਫ਼ ਹੋਇਆ ਪਿਆ ਇਹਦਾ ਵੀ। ਦੋ ਦੋ ਦਿਨ ਮੌਸਮ ਖਰਾਬ ਹੋ ਗਿਆ ਸੀ ਤਾਂ ਨਹੀਂ ਉਡਾਏ ਗਏ, ਨਹੀਂ ਤੇ ਉਡਾ ਤਾਂ ਦੇਣਾ ਸੀਗਾ। ਇਹਨਾਂ ਨੂੰ ਪਾਣੀ ਲਾ ਦਿੰਦੇ ਇੱਕ ਵਾਰੀ, ਉਹਨਾਂ ਨੂੰ ਦੋ ਦੋ ਇੱਕ ਇੱਕ ਮਿੰਟ ਬੈਠ ਜਾਣਗੇ, ਬਾਅਦ ਚ ਉਡਾ ਦਾਂਗੇ ਆਪਾਂ। ਪਾਣੀ ਜਾਂ ਸੈੱਟ ਹੋ ਜਾਊਗਾ ਇਹਨਾਂ ਦਾ। ਤੇ ਲਓ ਜੀ ਆਪਣਾ ਡੱਬਾ kabootar ਆ ਗਿਆ ਦੂਜਾ, ਠੀਕ ਹੈ, ਇਹਨੂੰ ਵੀ ਲਾਵਾਂਗੇ, ਇਹਨੂੰ ਵੀ ਚਾਲੀ ਲਾਵਾਂਗੇ। ਲਓ ਜੀ, ਚੱਲ ਤੂੰ ਵੀ ਅੰਦਰ। ਓਏ ਓਏ, ਪਿੰਜਰਾ ਹੀ ਨਹੀਂ ਖੋਲਦਾ। ਅੱਛਾ,
ਤੇ ਚੱਲਦੇ ਨੇ ਮੁੱਢ ਤੋਂ ਜੱਟਾਂ ਦੇ ਪੁੱਤ, ਸ਼ਹਿਰ ਤੇਰੇ ਭਾਵੇਂ ਸਾਡਾ ਨਾਮ ਪੁੱਛ ਨਾ ਚੱਲਦਾ ਏ ਟੌਪ ਉੱਤੇ ਤੇਰਾ ਮੋਢੇ ਨਾਲ ਮੋਢਾ ਜੋੜ ਖੜੇ ਯਾਰ ਨੀ ਮੇਰੇ ਡੱਬ ਬੱਤੀ ਬੋਰ ਥੱਲੇ ਕਾਲੀ ਕਾਰ।
ਫੋਟੋ ਖਿੱਚ ਲਈ ਇੱਕ ਅੱਧੀ। ਰੁਕ ਜਾ, ਆ ਫੋਟੋ ਖਿੱਚ ਲਈ ਚੰਗਾ ਪਹਿਲਾਂ। ਤੇ ਆਪਣਾ ਬਈ ਇਹ ਤੀਜਾ kabootar ਆ ਗਿਆ, ਠੀਕ ਆ, ਇਹਨੂੰ ਆਪਾਂ ਵੀਹ ਐਮ ਐਲ ਪਾਣੀ ਲਾਵਾਂਗੇ ਆਹ kabootar ਨੂੰ।
ਇੱਕ ਵੀਹ ਐਮ ਐਲ ਵਾਲੀ ਹੋਰ ਕਬੂਤਰੀ ਆਪਣੀ, ਉਹਨੂੰ ਵੀ ਵੀਹ ਐਮ ਐਲ ਹੀ ਲਾਵਾਂਗੇ। ਉਹ ਆਪਣੀ ਆ ਵਾ ਵੀਹ ਐਮ ਐਲ ਵਾਲੀ ਕਬੂਤਰੀ, ਲਓ ਜੀ। ਆਹ ਕਾਲੀ ਚੀਨੀ, ਇਹ ਉੱਚੀ ਜ਼ਿਆਦੀ ਉੱਡਦੀ ਆ ਇਹ।
ਬੰਦਾ ਟੱਕ ਲੈਨੇ ਆ, ਘਰੋਂ ਚੱਕ ਲੈਨੇ ਆ, ਬਿੱਲੋ ਅੱਖ ਲਾਲ ਰੱਖੀ ਪਾੜੇ ਅੱਖ ਲੈਨੇ ਆ, ਨੀ ਫਿਰ ਸ਼ੱਕ ਪੈਂਦੇ ਜੇ ਕੋ ਕਰਦਾ ਗਦਾਰੀ ਸਾਡੇ ਨਾਲ ਪੁੱਤ ਵੈਰ, ਨਾਲੇ ਯਾਰੀ ਦੋਵੇਂ ਮਾੜੀ।
ਤੇ ਲਓ ਵੀ ਆਪਣੇ ਤਿੰਨ ਕਬੂਤਰ ਰਹਿ ਗਏ, ਠੀਕ ਆ। ਬਾਕੀਆਂ ਨੂੰ ਪਾਣੀ ਪਿਆਤਾ। ਇੱਕ ਆਪਣਾ ਵੱਡਾ ਕਬੂਤਰ, ਇਹਨੂੰ ਵੀ ਦਸ ਕੁ ਐਮ ਐਲ ਲਾਵਾਂਗੇ, ਠੀਕ ਆ। ਇਹਨੂੰ ਵੀ ਨਵਾਂ ਪਾਣੀ ਚਕਾਉਣ ਲੱਗੇ ਆ। ਤੇ ਬਾਕੀ ਆਪਣਾ ਇੱਕ ਆਹ ਆ ਗਿਆ ਡੱਬਾ ਕਬੂਤਰ, ਇਹ ਵੀ ਬੱਚਾ, ਇਹਨੂੰ ਵੀ ਦਸ ਕੀ ਚਕਾਵਾਂਗੇ ਪਾਣੀ, ਤੇ ਦਸ ਹੀ ਆਪਾਂ ਦੂਜੇ ਬੱਚੇ ਨੂੰ ਚਕਾਵਾਂਗੇ। ਅੱਜ ਮੌਸਮ ਜਿਹਾ ਵੀ ਖਰਾਬ ਆ, ਕਿਤੇ ਹਨੇਰੀ ਨੂਰੀ ਦਾ ਨਾ ਆ ਜੇ। ਆਪਣਾ ਲਾਸਟ ਬੱਚਾ ਰਹਿ ਗਿਆ, ਠੀਕ ਆ। ਬਾਕੀ ਜਿਹੜੇ ਦੂਜੇ ਬੱਚੇ ਆ ਉਹ ਆਪਾਂ ਨਾ ਇਹ ਇਹ ਪਾਣੀ ਵਾਲੇ ਅੱਧੇ ਆਪਣੇ, ਉਹ ਆਪਾਂ ਊਂ ਹੀ ਉਡਾ ਦਾਂਗੇ ਨਾਲ, ਜੇ ਉੱਡ ਪਏ। ਛਤਰੀ ਲੱਗੀ ਹੋਊਗੀ, ਜੇ ਬਹਿਣਾ ਹੈ ਬੈਠ ਵੀ ਜਾਣਗੇ, ਭਲਾ ਦੋ ਮਿੰਟ ਉੱਡਣ, ਭਲਾ ਉੱਡੜ ਹੀ ਨਾ, ਠੀਕ ਆ। ਪਹਿਲਾਂ ਆਪਾਂ ਉਹਨਾਂ ਨੂੰ ਉਡਾ ਦਈਏ, ਕਿਉਂਕਿ ਨਾ ਇਹ ਕਬੂਤਰਾਂ ਨੂੰ ਵੇਖ ਕੇ ਉਹ ਵੀ ਨਾਲ ਹੀ ਉੱਡ ਜਾਣਗੇ। ਆਜੋ ਇੱਕ ਵਾਰੀ ਉੱਧਰ ਡਾ। ਤੇ ਲਓ ਜੀ, ਆਪਣੇ ਆ ਤਿੰਨ ਕਬੂਤਰ ਬੱਚੇ ਆ ਜਿਹੜੇ ਆਪਾਂ ਕੱਢ ਕੇ ਲਿਆਏ ਆ। ਇੱਕ ਆ ਉਡਾਵਾਂਗੇ, ਛਤਰੀ ਤੇ ਲੱਗੇ ਹੋਏ ਆ ਹਨਾ। ਹੁਣ ਉਡਾ ਕੇ ਦੇਖਦੇ, ਜੇ ਤਾਂ ਉੱਡਦੇ ਆ ਠੀਕ ਆ, ਨਹੀਂ ਤੇ ਮੇਰੇ ਹਿਸਾਬ ਨਾਲ ਹਨੇਰੀ ਵੀ ਚੱਲੀ ਜਾਂਦੀ ਇੱਕ ਤਾਂ। ਇਹ ਕਬੂਤਰਾਂ ਨਾਲ ਉਡਾਵਾਂਗੇ ਮੇਰੇ ਹਿਸਾਬ ਨਾਲ, ਛਤਰੀ ਲਾ ਦਾਂਗੇ ਇੱਕ ਵਾਰੀ, ਮਾੜੀ ਜਿਹੀ ਡਾਰ ਜੀ ਫੜ ਲੈਣਗੇ। ਨਹੀਂ ਤੂੰ ਹੀ ਉੱਡ ਪਾ। ਚੱਲ ਇੱਕ ਰੇ ਤਾਂ ਭਰੀ ਹਵਾ। ਚਲੋ ਆ ਉਡਾ ਦਿੰਦੇ ਆ ਨਾਲ ਉਹਦੇ, ਚੱਲ ਉੱਡ ਜਾਣਗੇ। ਲਓ ਬਈ, ਇੱਧਰੋਂ ਆ ਗਿਆ ਡੱਬਾ ਕਬੂਤਰ। ਚੱਲ ਬਈ ਓਏ। ਲਓ ਜੀ, ਆਪਣਾ ਵੱਟਾ ਵੀ ਆ ਗਿਆ। ਇਹ ਮੈਨੂੰ ਪਤਾ ਹੀ ਇਹਨੇ ਪੈ ਹੀ ਜਾਣਾ ਇੱਕ ਵਾਰੀ। ਚਲੋ ਜੀ, ਆਪਣੇ ਆ ਗਈ ਕਾਲੀ ਚੀਨੀ, ਤੇ ਇੱਧਰੋਂ ਆ ਗਿਆ ਬੱਚਾ, ਇਹਨੂੰ ਵੀ ਕੱਢੀਏ ਤੇ ਆ ਕਬੂਤਰੀ ਵੀ ਕੱਢ ਲਈਏ ਇੱਧਰੋਂ। ਆ ਖੱਟੀਆਂ ਦਾ ਵੀ ਆ ਗਿਆ ਵਾ, ਇਹਨੂੰ ਵੀ ਉਡਾ ਦਈਏ।
ਤੇ ਲਓ ਜੀ, ਆਪਾਂ ਬਾਕੀ kabootar ਡਾਤੇ ਆ, ਠੀਕ ਆ। ਆਪਣੇ ਅੱਧੇ ਪਾਣੀ ਵਾਲੇ ਆ, ਠੀਕ ਆ। ਇੱਕ ਬੱਚੇ ਹੀ ਉੱਡੇ ਉਹਨਾਂ ਚੋਂ ਜਿਹੜੇ ਮੈਂ ਤੁਹਾਨੂੰ ਦਿਖਾਏ ਸੀਗੇ, ਤੇ ਦੋ ਛਤਰੀ ਆਪਾਂ ਡਾਉਣ ਲੱਗੇ, ਛਤਰੀ ਤੇ ਹੀ ਬਹਿ ਗਏ ਸੀਗੇ, ਤੇ ਇੱਕ ਆਪਣਾ ਰੱਤਾ ਬਹਿ ਗਿਆ ਸੀਗਾ। ਇਹਨੂੰ ਆਪਾਂ ਡਾ ਦਿੰਨੇ ਇਹਨਾਂ ਨੂੰ ਵੀ, ਚਲੋ ਉੱਡ ਪੈਣਗੇ ਨਾਲ ਹੀ ਉਹਨਾਂ ਦੇ। ਦੇਖਦੇ ਆ ਉੱਡ ਜਾਣ ਇਹ ਬੱਚੇ ਜੇ, ਉੱਡਣਗੇ ਨਹੀਂ ਮੈਨੂੰ ਐ ਹੋਰ ਥਾਂ ਦੇ ਨਾ ਪੈਰ ਲਾ ਜਾਣ, ਖਰਾਬ ਹੋ ਜਾਣਗੇ ਫਿਰ ਇੱਕ ਵਾਰੀ। ਤੇਰੀ ਗੇੜਾ ਜਿਹਾ ਆਪਣਾ ਉਹ ਬੱਚਾ ਦਿਖਾ ਦੇ ਜਿਹੜਾ ਉੱਡਿਆ ਸੀ, ਉਹ ਕੱਲਾ ਫਿਰਦਾ ਚਿੱਟਾ ਜਮਾਂ। ਜਿਹੜੇ ਆ ਹੁਣ ਵਾਲੇ ਨਵੇਂ ਬੱਚੇ ਜਮਾਂ ਚਿੱਟੇ ਹੀ ਆ ਆਪਣੇ। ਉਹ ਜਾਂਦਾ, ਉਹ ਉਹਨਾਂ ਨੂੰ ਦਿਖਾ ਦੇ ਉਹ। ਉਹ ਬਾਈ ਜੀ, ਆਪਣਾ ਬੱਚਾ ਬਹਿ ਗਿਆ, ਠੀਕ ਹੈ, ਇੱਕ ਕਾਲੀ ਨੋਕ ਦਾ, ਛਤਰੀ ਦੀ ਬਾਹਲੀ ਝਾਕ ਕਰਦਾ ਇਹ। ਤੇ ਬਾਕੀ ਆਪਣੇ ਆਪ ਬੱਚੇ ਉੱਡੇ ਹੋਏ, ਇੱਕ ਆ ਗਿਆ ਬੱਚਾ ਜਿਹਾ, ਇਹ ਤਾਂ ਇੱਕ ਇੱਕ ਮਿੰਟ ਹੀ ਉੱਡੇ ਮੇਰੇ ਹਿਸਾਬ ਨਾਲ, ਉਹ ਵੀ ਨਹੀਂ ਉੱਡਿਆ ਇਹ ਤਾਂ। ਬਾਕੀ ਆਪਣੇ kabootar ਉੱਚੀ ਚੜੇ ਹੋਏ ਆ। ਆ ਫਿਰਦੇ ਅੱਧੇ ਅੱਧੇ ਆ ਫਿਰਦੇ। ਮੌਸਮ ਜਿਹਾ ਵੀ ਖਰਾਬ ਨਾ ਹੋ ਜੇ ਕਿਤੇ kabootar ਨਿਕਲ ਜਾਣ। kabootar ਕਿਉਂਕਿ ਉੱਚੇ ਜ਼ਿਆਦੇ ਉੱਡਦੇ ਨੇ, ਨੀਵੇਂ ਨਹੀਂ ਉੱਡਦੇ ਪਏ, ਕਿਤੇ ਹਵਾ ਲੈ ਜੇ ਇਹਨਾਂ ਨੂੰ ਉੱਪਰ ਦੀ। ਬਾਕੀ ਇਹ ਚੜ ਗਏ ਆਪਣੇ, ਹੌਲੀ ਹੌਲੀ ਤਾਂ ਨੂੰ ਹੋ ਜਾਣਗੇ, ਜਿਵੇਂ ਜਿਵੇਂ ਪਾਣੀ ਵੀ ਖਿੱਚਣਗੇ ਅੱਧੇ ਬੱਚੇ। ਦੇਖਦੇ ਅੱਜ ਕਿੰਨੇ ਦਾ ਟਾਈਮ ਕਰਦੇ ਆ ਨਾਲੇ।
ਓ ਲੱਕ ਮੇਰਾ ਕਹਿੰਦਾ ਜਿੱਤਣੀ ਤੂੰ ਦੁਨੀਆ, ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ।
ਤੇ ਲਓ ਬਈ ਜੀ, ਆਪਣੇ ਨਾ ਜਿਹੜੇ ਦੋ ਤਿੰਨ ਬੱਚੇ ਸੀ ਨਾ, ਉਹ ਤਾਂ ਬਹਿ ਗਏ ਆ, ਤੇ ਬਾਕੀ ਆਪਣੇ ਆ kabootar ਉੱਡੀ ਜਾਂਦੇ ਆ। ਬਾਕੀ ਜਿਹੜੇ ਦਸ ਗਿਆਰਾਂ ਵਜੇ ਤੱਕ ਗਰਮੀ ਚ ਉੱਡਦੇ ਆ। ਪਰ ਮੌਸਮ ਜਿਹਾ ਖਰਾਬ ਆ, ਮੈਨੂੰ ਐ ਆ ਭੜਕਾ ਕੇ ਬਹਾਉਣੇ ਨਾ ਪੈ ਜਾਣਾ ਨਾ। ਇੱਕ ਵਾਰੀ ਦੇਖਦੇ ਕੀ ਬਣਦਾ। ਜੇ ਮੌਸਮ ਖਰਾਬ ਹੋ ਗਿਆ ਭੜਕਾ ਕੇ ਬਾਲਾਂਗੇ ਫਿਰ ਆਪਾਂ। ਬਾਕੀ ਉਹ ਭੜਕਾਈ ਜਾਂਦਾ ਉੱਧਰ ਆਪਣਾ ਚੇਲਾ। ਆਹ ਦਾ kabootar ਪਾਈ ਜਾਂਦਾ, ਇਹਦਾ kabootar ਦਿਖਾਵਾਂ ਤੁਹਾਨੂੰ ਰੋਜ਼। ਇਹਦਾ kabootar ਫਿਰਦਾ ਵਾ, ਆ ਫਿਰਦਾ ਇਹਦਾ ਬੱਚਾ। ਕੰਮ ਚੱਲਿਆ, ਹੁਣ ਭੜਕਾਊਗਾ ਨੂੰ ਬਾਊਗਾ, ਫੇਰ ਇਹ ਜਾਊਗਾ। ਤੇ ਮੇਰੇ ਵੀ ਹੇਠਾਂ ਲਈ ਆਉਂਦਾ ਵਾ। ਓਏ ਵਧੀਆ ਉੱਚੇ ਲੱਗੇ ਸੀਗੇ। ਚੱਲ ਇੱਕ ਗੱਲ ਆ, ਮੌਸਮ ਖਰਾਬ ਆ, ਚੱਲ ਨੀਵੇਂ ਨੀਵੇਂ ਉੱਡਣਗੇ, ਚੱਲ ਫਾਇਦਾ ਹੀ ਆ ਮੇਰਾ ਵੀ। ਲਓ ਜੀ, ਆਪਾਂ ਤਾਂ ਹੋ ਗਏ ਸੀ ਤਿਆਰ, ਠੀਕ ਆ। ਤੇ ਆਪਣੇ ਦੋ kabootar ਬਹਿ ਗਏ ਆ ਹੋਰ, ਤੇ ਆ ਦੋ ਬੱਚੇ ਬੈਠੇ ਦਸ ਨੌ ਵਜੇ ਬੈਠੇ ਆ ਨਾ, ਨੌ ਦਸ ਤੇ ਬੈਠੇ, ਫਿਰ ਵੀ ਆਪਾਂ ਨੌ ਦਾ ਟਾਈਮ ਰੱਖਦੇ ਆ। ਚਲ ਆਪਾਂ ਵੇਖੇ ਨਹੀਂ ਨਾ ਕਦੋਂ ਕਿ ਬੈਠੇ ਸੀ, ਪਰ ਬੈਠੇ ਹੋਣੇ ਜਦੋਂ ਨੀਵੇਂ ਜਿਹੇ ਆਏ ਸੀ, ਮੈਂ ਵੇਖ ਤਾਂ ਲਏ ਸੀ ਵੈਸੇ ਐ ਬੈਠੇ। ਮੈਂ ਚੱਲ ਉਹ ਜਿਹੜੇ ਉਤਲੇ ਆ ਨਾ, ਉਹ ਵੀ ਆ ਜਾਣਗੇ ਵੇਖ ਕੇ ਉਹਨਾਂ ਨੂੰ। ਇਹ ਤਾੜ ਦਿੰਨੇ ਉਹਨੇ ਨੂੰ। ਆਪਣੇ kabootar ਕਿੰਨੇ ਰਹਿ ਗਏ ਆ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਅੱਠ, ਅੱਠ kabootar ਰਹਿ ਗਏ ਆਪਣੇ, ਉੱਡੀ ਜਾਂਦੇ ਆ। ਉਹ ਦੇਖਦੇ ਆ ਕਦੋਂ ਆਉਂਦੇ ਆ ਹੁਣ। ਆਹ ਦਿਖਾ ਦੇ ਜਿਹੜਾ ਆਇਆ ਸੀਗਾ।
ਆ ਇਹਦੀ ਇੱਕ ਲੱਤ ਹੀ ਆ ਜੀ। ਮੋਜਾ ਸੀਗਾ ਵੇ, ਹੁਣ ਝੜ ਗਿਆ ਵੇ, ਵਾਲ ਆਈ ਜਾਂਦੇ ਮਾੜੇ ਮਾੜੇ ਡੱਕੇ ਇਹਦੇ ਪੈਰਾਂ ਤੇ। ਅੱਗੇ ਮੌਜ ਸੀ ਇਹਦੇ। ਆ ਦਸ ਲਾਇਆ ਸੀ ਐ, ਮੰਨ ਲਓ ਇਹਨੂੰ ਪਾਣੀ ਸਾਰਾ ਖਿੱਚ ਕੇ ਹੀ ਬੈਠਾ। ਚੱਲ ਬਈ।
ਗੱਡੀ ਚਮਕਦੀ ਪੂਰੀ ਉੱਤੋਂ ਰਿਮ ਚਮਕੇ, ਸੈਂਟਰ ਚ ਦਿਸਦਾ ਰੁਮਾਲ ਲਮਕੇ ਨੀ, ਪੱਟੂ ਤੁਰਦੇ ਆ ਸੜਕ ਪਿਓ ਦੀ ਮੰਨ ਕੇ। ਅਸੀਂ ਠੋਕਦੇ ਨੀ ਬੰਦਾ ਕਦੇ ਟਾਈਮ ਬੰਨ ਕੇ ਨੀ, ਬੰਦਾ ਡੱਕ ਲੈਨੇ ਆ, ਘਰੋਂ ਚੱਕ ਲੈਨੇ ਆ, ਬਿੱਲੋ ਅੱਖ ਲਾਲ ਰੱਖੀ ਪਾੜੇ ਅੱਖ ਲੈਨੇ ਆ ਨੀ, ਫਿਰ ਸ਼ੱਕ ਪੈਂਦੇ।
ਲਓ ਜੀ, ਆਪਣੀ ਆ ਕਬੂਤਰੀ ਬੈਠੀ ਆ ਨੌ ਪੰਤਾਲੀ ਤੇ, ਠੀਕ ਆ। ਤੇ ਆਪਣੇ ਬਾਕੀ ਕਬੂਤਰ ਅੱਠ ਉੱਡੀ ਜਾਂਦੇ ਆ, ਜਦੋਂ ਉਹ ਵੀ ਦਿਖਾਉਣੇ ਜਦੋਂ ਨੀਵੇਂ ਆਉਂਦੇ ਆ, ਠੀਕ ਆ। ਤੇ ਆਪਾਂ ਇੱਕ ਕਬੂਤਰ ਆਪਣਾ ਹੇਠਾਂ ਫਿਰਦਾ ਪਿਆ ਵਾ, ਉਹ ਤਾਂ ਛੱਡਿਆ ਹੋਇਆ ਆਪਾਂ ਕਿਉਂਕਿ ਹਨੇਰੀ ਦਾ ਮੌਸਮ ਆ ਨਾ, ਖਰਾਬ ਸਾਰਾ ਹੋਇਆ ਪਿਆ ਮੌਸਮ। ਕਬੂਤਰ ਆਪਾਂ ਡਾ ਬੈਠੇ, ਮੈਂ ਚੱਲ ਪਹਿਲਾਂ ਸੁਬਾਹ ਸਾਫ਼ ਸੀਗਾ ਤੇ ਇਹਨੂੰ ਤਾਂ ਛੱਡਤਾ, ਮੈਂ ਕਿਹਾ ਚੱਲ ਕਬੂਤਰ ਆਪਣੇ ਸਾਈਡ ਸੂਟ ਤੇ ਨਾ ਹਿੱਲ ਹੁੱਲ ਜਾਣ, ਇਸ ਲਈ ਨਾਲੇ ਇਹਨੂੰ ਦੇਖ ਕੇ ਇੱਥੇ ਹੀ ਉੱਡਦੇ ਰਹਿਣਗੇ। ਲਓ ਜੀ, ਆਪਣੀ ਆ ਇੱਕ ਹੋਰ ਕਬੂਤਰੀ ਬਹਿ ਗਿਆ, ਕਬੂਤਰ ਆ ਸੌਰੀ ਕਬੂਤਰ ਬਹਿ ਗਿਆ ਆਪਣਾ। ਇਹ ਚਿੱਟੀਆਂ ਅੱਖਾਂ ਦਾ ਆਪਣਾ ਡੱਬਾ ਕਬੂਤਰ ਤੇ ਬੈਠਾ ਦਸ ਪੈਂਤੀ ਤੇ ਬਹਿ ਗਿਆ, ਠੀਕ ਆ। ਆਪਣੇ ਬਾਕੀ ਕਬੂਤਰ ਉੱਡੀ ਜਾਂਦੇ, ਜਦੋਂ ਬਹਿੰਦੇ ਉਹ ਵੀ ਦਿਖਾਉਣੇ ਆ ਤੁਹਾਨੂੰ। ਲਓ ਜੀ, ਆਪਣੇ ਚਾਰ ਕਬੂਤਰ ਹੋਰ ਬਹਿ ਗਏ ਆ, ਠੀਕ ਆ। ਤੇ ਇੱਕ ਆਪਣੀ ਆ ਕਾਲੀ ਚੀਨੀ ਬੈਠੀ ਆ, ਤੇ ਇੱਕ ਆਪਣਾ ਬੈਠਾ ਡੱਬੀ ਕਬੂਤਰੀ ਬੈਠੀ ਆ, ਤੇ ਇੱਕ ਕਾਲੀ ਚੀਨੀ ਬੈਠੀ ਆ, ਤੇ ਇੱਕ ਖੱਟੀਆਂ ਦਾ ਕਬੂਤਰ ਬੈਠਾ, ਠੀਕ ਆ। ਇਹ ਬੈਠੇ ਆ ਗਿਆਰਾਂ ਪੈਂਤੀ ਤੇ ਇਹ ਕਬੂਤਰ ਬੈਠੇ ਆ। ਆਪਣਾ ਇੱਕ ਕਬੂਤਰ ਰਹਿ ਗਿਆ ਰੱਤਾ, ਉਹ ਉੱਡੀ ਜਾਂਦਾ, ਜਦੋਂ ਬਹਿੰਦਾ ਉਹ ਦਿਖਾਉਣੇ ਆ ਤੁਹਾਨੂੰ। ਲਓ ਬਾਈ ਜੀ, ਆਪਣਾ ਰੱਤਾ ਕਬੂਤਰ ਵੀ ਬੈਠ ਗਿਆ, ਇਹ ਬਾਰਾਂ ਦੋ ਤੇ ਬੈਠਾ ਵਾ, ਠੀਕ ਆ। ਤੇ ਬਾਕੀ ਕਬੂਤਰ ਆਪਣੇ ਵਧੀਆ ਉੱਡਿਆ, ਥੋੜਾ ਜਿਹਾ ਚੰਗਾ ਉੱਡ ਗਿਆ। ਬਾਕੀ ਤੁਹਾਨੂੰ ਦੱਸਿਆ ਹੀ ਆਪਣਾ ਆਪ ਕਬੂਤਰ ਵਧੀਆ ਉੱਡਦਾ ਵਾ। ਤੇ ਬਾਕੀ ਆਪਣੇ ਕਬੂਤਰ ਵੀ ਦਿਖਾਉਣੇ ਜਿਹੜੇ ਜਿਹੜੇ ਆਏ ਸੀ। ਲਓ ਬਾਈ ਜੀ, ਆਪਣੇ ਸਾਰੇ ਕਬੂਤਰ ਆ ਗਏ ਆ ਤੇ ਆਪਾਂ ਦਾਣਾ ਪਾਣੀ ਸਾਰਾ ਕੁਝ ਪਾਤਾ ਵਾ। ਤੇ ਬਾਕੀ ਵੀਡੀਓ ਬਾਈ ਆਪਣੇ ਭਰਾ ਨੇ ਬਣਾਈ ਆ, ਠੀਕ ਆ। ਆਪਾਂ ਤਾਂ ਜਾ ਵੜੇ ਸੀ ਕੰਮ ਤੇ, ਬਾਕੀ ਆਪਾਂ ਐਡਿਟ ਆਪਾਂ ਆਣ ਕੇ ਕੀਤੀ ਆ। ਤੇ ਬਾਕੀ ਆਪਣੀ ਵੀਡੀਓ ਨੂੰ ਸਪੋਰਟ ਕਰੋ, ਲਾਈਕ ਕਰਿਓ, ਠੀਕ ਆ। ਤੇ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
ਕਰਦਾ ਅੱਖਾਂ ਨਾਲ ਦਿਲਾਂ ਉੱਤੇ ਕਰੇ ਕਬਜ਼ੇ।